ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਵਲੌਗ ਵਿੱਚ। ਅੱਜ ਅਸੀਂ ਚੱਲੇ ਆਂ ਜੀ ਲੁਧਿਆਣੇ ਵਿਆਹ। ਹੁਣ ਰਵਾਨਗੀ, ਅੱਜ ਆਪਣਾ ਜਾਗੋ ਹੈ, ਕੱਲ੍ਹ ਨੂੰ ਬਰਾਤ ਹੈ। ਤੇ ਮਨ ਤੇ ਸਾਡੀ ਸਾਸੂ ਮਾਂ ਵੀ ਸਾਡਾ ਘਰ ਸਾਂਭਣ ਆਈ ਹੋਈਆਂ ਨੇ, ਇਹਨੇ ਡਿਊਟੀ ਲਾਤੀ ਘਰ ਤੇ। ਅਸੀਂ ਸਾਰੇ ਚੱਲੇ ਆਂ ਵਿਆਹ ਤੇ ਕੋਸ਼ਿਸ਼ ਕਰਾਂਗੇ ਰਸਤੇ ਦਾ ਵੀ, ਤੇ ਉੱਥੇ ਪਹੁੰਚ ਕੇ ਤੁਹਾਨੂੰ ਸਾਰਾ ਵਲੌਗ ਦਿਖਾਵਾਂਗੇ। ਆਪਣੇ ਅਲੱਗ-ਅਲੱਗ ਵਲੌਗ ਆਪਾਂ ਅਪਲੋਡ ਕਰਾਂਗੇ, ਸਾਰੇ ਵਲੌਗ ਦੇਖਿਓ ਆਪਣੇ। ਤੇ ਹੁਣ ਅਸੀਂ ਘਰੋਂ ਚੱਲਣ ਲੱਗੇ ਆਂ, ਤੁਹਾਨੂੰ ਰਸਤੇ ਦਿਖਾਵਾਂਗੇ, ਮਿਲਦੇ ਆਂ ਜਾ ਕੇ। ਲਓ ਜੀ, ਆਪਾਂ ਪਹੁੰਚ ਚੁੱਕੇ ਆਂ ਬੱਸ ਸਟੈਂਡ ਸੁਨਾਮ। ਮੋਟਰਸਾਈਕਲ ਪਾਰਕ ਕਰਤਾ ਆਪਾਂ ਨੇ ਤੇ ਹੁਣ ਆਪਾਂ ਅੱਗੇ ਜਾਣਾ ਲੁਧਿਆਣੇ ਟ੍ਰੇਨ ਤੇ। ਗਗਨ ਹੋਰਾਂ ਮੈਂ ਉੱਧਰ ਪਹਿਲਾਂ ਲਾਹਿਆ ਸੀਗਾ, ਪਾਰਕਿੰਗ ਆਪਾਂ ਇੱਥੇ ਕਰੀ ਹੈ। ਪਿੱਛੇ ਦੇਖ ਰਹੇ ਜੀ, ਸ਼ਹੀਦ ਊਧਮ ਸਿੰਘ ਬੱਸ ਸਟੈਂਡ ਸੁਨਾਮ। ਤੇ ਹੁਣ ਆਪਾਂ ਚੱਲਦੇ ਹਾਂ ਸਟੇਸ਼ਨ ਤੇ, ਤੁਹਾਨੂੰ ਉੱਥੇ ਵੀ ਦਿਖਾਵਾਂਗੇ, ਬਣੇ ਰਹੋ ਆਪਣੇ ਵਲੌਗ ਨਾਲ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਰੇਲਵੇ ਸਟੇਸ਼ਨ ਤੇ। ਤੇ ਮਾਲ ਗੱਡੀ ਖੜੀ ਹੈ ਆਹ ਪਹਿਲੇ ਹੀ ਪਲੇਟਫਾਰਮ ਤੇ, ਆਪਣੀ ਟ੍ਰੇਨ ਆਊਗੀ। ਵੈਸੇ 11:30 ਵਜੇ ਦਾ ਟਾਈਮ ਆ ਟ੍ਰੇਨ ਦਾ, ਦੇਖਦੇ ਹਾਂ ਵੀ ਲੇਟ ਆਉਂਦੀ ਹੈ, ਪਹਿਲਾਂ ਕਿਵੇਂ ਆਉਂਦੀ ਹੈ ਗੱਲਬਾਤ। ਵੈਸੇ ਆਪਾਂ ਪਹੁੰਚ ਚੁੱਕੇ ਹਾਂ, 20 ਮਿੰਟ ਪਏ ਨੇ ਹਜੇ ਤਾਂ, 11 ਵੱਜ ਕੇ 10 ਮਿੰਟ ਹੀ ਹੋਏ ਨੇ ਤੇ ਆਪਾਂ ਪਹੁੰਚ ਚੁੱਕੇ ਹਾਂ ਸਟੇਸ਼ਨ ਉੱਤੇ। ਤੇ ਹੁਣ ਜਾ ਕੇ ਮੈਂ ਲਊਂਗਾ ਟਿਕਟਾਂ, ਟਿਕਟਾਂ ਲੈ ਕੇ ਤੁਹਾਨੂੰ ਦਿਖਾਵਾਂਗੇ ਸਾਰਾ। ਪਹਿਲੀ ਮਾਲ ਗੱਡੀ ਖੜੀ ਹੈ ਇੱਕ, ਦੇਖ ਰਹੇ ਹੋ ਤੁਸੀਂ। ਤੇ ਦੱਸਿਆ ਗਗਨ ਹੋਰੀਂ ਪਹਿਲਾਂ ਮੈਂ ਉੱਧਰ ਛੱਡਤੇ ਸੀਗੇ, ਮੋਟਰਸਾਈਕਲ ਪਾਰਕ ਕਰਕੇ ਬੱਸ ਸਟੈਂਡ 'ਚ। ਹੁਣ ਪਹੁੰਚ ਚੁੱਕਿਆ ਰੇਲਵੇ ਸਟੇਸ਼ਨ ਤੇ ਜਾ ਕੇ ਮੈਂ ਟਿਕਟ ਕਟਾਉਣਾ, ਤੁਹਾਨੂੰ ਦਿਖਾਵਾਂਗੇ ਸਾਰਾ, ਬਣੇ ਰਹੋ ਆਪਣੇ ਵਲੌਗ ਨਾਲ। ਲਓ ਜੀ, ਬਸ ਸਮਝ ਲਓ ਆ ਗਿਆ ਸਾਹਮਣੇ ਬੱਸ ਸਟੈਂਡ, ਮੈਂ ਤੁਰ ਕੇ ਆ ਰਿਹਾ, ਥੋੜ੍ਹਾ ਦੂਰ ਪੈਂਦਾ, ਬੱਸ ਸਟੈਂਡ ਤੋਂ ਦੂਰ ਪੈਂਦਾ ਰੇਲਵੇ ਸਟੇਸ਼ਨ। ਮੈਂ ਤੁਰੇ ਆ ਰਿਹਾ ਸੀਗਾ, ਸਾਹਮਣੇ ਦੇਖ ਰਹੇ ਹੋ ਤੁਸੀਂ, ਉਹ ਉੱਥੇ ਬੈਠੇ ਨੇ ਗਗਨ ਹੋਰੀਂ। ਕੰਟੀਨ ਭਾਈ, ਚਾਹ ਪਾਣੀ ਪੀਣਾ ਹੁੰਦਾ ਤਾਂ ਲੈ ਸਕਦਾ। ਲਓ ਜੀ, ਇਹ ਆ ਭਾਈ ਰੇਲਵੇ ਸਟੇਸ਼ਨ ਸੁਨਾਮ। ਲਓ ਜੀ, ਇਹ ਸਟੇਸ਼ਨ, ਹੁਣ ਆਪਾਂ ਕਟਾਵਾਂਗੇ ਟਿਕਟ, ਚੱਲਾਂਗੇ ਟਿਕਟ ਕਾਊਂਟਰ ਦੇ ਉੱਪਰ ਟਿਕਟ ਕਟਾਉਣ, ਦਿਖਾਉਣੇ ਉਹ ਵੀ, ਬਣੇ ਰਹੋ। ਇਹ ਟਿਕਟ ਕਾਊਂਟਰ, ਆਪਾਂ ਟਿਕਟ ਕਟਾ ਲਈਏ, ਦਿਖਾਉਣੇ ਆ ਫਿਰ। ਲਓ ਜੀ, ਟਿਕਟ ਆਪਾਂ ਕਟਾ ਲਈਆਂ ਨੇ, 90 ਰੁਪਏ ਲੱਗੇ ਨੇ, ਰੇਲਵੇ ਸਸਤਾ ਹੈ ਵੈਸੇ ਕਿਰਾਇਆ ਤਾਂ। ਸਾਢੇ ਤਿੰਨ ਟਿਕਟਾਂ ਨੇ ਆਪਣੀਆਂ, ਸਾਢੇ ਤਿੰਨ ਜਾਣੇ ਆ ਅਸੀਂ। ਟਿਕਟ ਕਟਾ ਲਈ ਹੈ ਤੇ ਹੁਣ ਆਪਾਂ ਚੱਲਦੇ ਹਾਂ ਗਗਨ ਹੋਰਾਂ ਕੋਲ, ਹੁਣ ਦਿਖਾਵਾਂਗੇ। ਸਟੇਸ਼ਨ ਦੇਖ ਲਓ ਜੀ, ਯਾਤਰੀ ਬੈਠੇ ਕਰ ਰਹੇ ਇੰਤਜ਼ਾਰ ਗੱਡੀ ਦਾ। ਲਓ ਜੀ, ਟਿਕਟ ਆਪਣੇ ਕਟਾ ਲਈ, ਹੁਣ ਟ੍ਰੇਨ ਦੀ ਕਰ ਰਹੇ ਹਾਂ ਵੇਟ। ਟ੍ਰੇਨ ਦੇਖਦੇ ਹਾਂ ਕਿੰਨੇ ਟਾਈਮ ਤੱਕ ਆਉਂਦੀ ਹੈ। ਵੈਸੇ ਟਾਈਮ 11:30 ਵਜੇ ਦਾ, ਜੇ 11:30 ਅਸੀਂ ਪਹੁੰਚਦੇ ਆ ਨਾ ਪਹੁੰਚਦੇ ਆ। ਨੈਰਾ ਵੀ ਕਰ ਰਹੀ ਹੈ ਵੇਟ। ਉੱਧਰ ਬੈਠੇ ਸੀਆ, ਸੀਆ ਖੜੀ, ਸੌਰੀ ਗਲਤੀ ਹੋ ਗਈ, ਨੈਰਾ ਉੱਧਰ ਬੈਠੀ ਆ, ਉਹ ਬੈਠੀ ਆ। ਸਾਰੇ ਚੱਲੇ ਆ ਜੀ ਭਾਈ, ਟ੍ਰੇਨ ਦੀ ਵੇਟ ਆ, ਫਿਰ ਚੜ੍ਹਾਂਗੇ ਟ੍ਰੇਨ ਵਿੱਚ ਤੇ ਤੁਹਾਨੂੰ ਦਿਖਾਵਾਂਗੇ ਸਾਰਾ ਵਲੌਗ, ਬਣੇ ਰਹੋ, ਆਪਣੀ ਟ੍ਰੇਨ ਦੀ ਵੇਟ ਕਰ ਰਹੇ ਹਾਂ ਅਸੀਂ। ਲਓ ਜੀ, ਇੱਕ ਹੋਰ ਮਾਲ ਗੱਡੀ ਪਹੁੰਚ ਚੁੱਕੀ ਹੈ ਸਾਡੇ ਤੋਂ ਪਹਿਲਾਂ, ਇਹ ਲੰਘੂਗੀ ਫਿਰ ਆਪਣੀ ਟ੍ਰੇਨ ਆਊਗੀ। ਕਿਉਂਕਿ ਕ੍ਰਾਸ ਪੈਂਦਾ ਹੁੰਦਾ, ਇਹ 'ਚ ਡੀਜ਼ਲ ਵਗੈਰਾ ਹੋਊਗਾ ਮੇਰੇ ਹਿਸਾਬ 'ਚ।
ਇਹ ਟ੍ਰੇਨ ਲੰਘਣੀ ਆ, ਫਿਰ ਉਸ ਤੋਂ ਬਾਅਦ ਆਪਣੀ ਟ੍ਰੇਨ ਆਊਗੀ। ਪਕੜਿਆ ਸੁਨਾਮ ਰੇਲਵੇ ਸਟੇਸ਼ਨ, ਟ੍ਰੇਨ ਦੀ ਕਰ ਰਹੇ ਹਾਂ ਵੇਟ। ਮੈਰਿਜ ਤੇ ਚੱਲੇ ਆਪਾਂ ਲੁਧਿਆਣੇ, ਮਾਸੀ ਦੀ ਕੁੜੀ ਦਾ ਵਿਆਹ ਸਾਡੀ ਦਾ ਭਾਈ ਕਿਰਨਾ ਰਾਣੀ ਦਾ, ਕਿਰਨਾ ਸ਼ਰਮਾ ਕਿੰਨੂ ਸਾਡੀ। ਵੇਟ ਕਰੀ ਜਾ ਰਹੇ ਹਾਂ ਹਜੇ, ਟ੍ਰੇਨ ਬਹੁਤ ਲੰਬੀ ਹੈ, ਬਹੁਤ ਟਾਈਮ 'ਚ ਲੰਘ ਰਹੀ ਹੈ, ਦੇਖ ਰਹੇ ਹੋ। ਵੇਟ ਕਰ ਰਹੇ ਹਾਂ ਆਪਾਂ ਟ੍ਰੇਨ ਦਾ। ਲਓ ਜੀ, ਟ੍ਰੇਨ ਲੰਘ ਚੁੱਕੀ ਹੈ। ਲਓ ਜੀ, ਆਪਣੀ ਟ੍ਰੇਨ ਆ ਚੁੱਕੀ ਆ ਤੇ ਆਪਾਂ ਟ੍ਰੇਨ ਵਿੱਚ ਬੈਠ ਗਏ ਆ ਸਾਰੇ। ਹੁਣ ਦਿਖਾਵਾਂਗੇ ਆਪਣੀ ਹੋਰ ਰਿਸ਼ਤੇਦਾਰ ਵੀ ਸਾਡੇ ਪਹੁੰਚੇ ਹੋਏ ਨੇ, ਸਾਡੀ ਮਾਸੀਆਂ ਮੌਜੋਵਾਲ ਤੋਂ ਅਤੇ ਛਾਜਲੀ ਤੋਂ ਆ ਬੈਠੇ ਨੇ ਬੱਚੇ, ਗੌਤਮ ਹੋਰੀ ਸਾਰੇ, ਸੀਆ ਹੋਰੀ ਤੇ ਥੱਲੇ ਸਾਡੀਆਂ ਫੈਮਲੀਆਂ ਭਾਈ। ਦੇਖੋ, ਸੋਨੀ ਸਾਡਾ ਭਰਾ, ਸਾਡੀਆਂ ਭਰਜਾਈਆਂ, ਸਾਡੀਆਂ ਮਾਸੀਆਂ, ਸਾਰੇ ਇਕੱਠੇ ਹੋਏ ਹੋਏ ਆ ਸਾਰੇ ਅਸੀਂ। ਬਸ ਹੁਣ ਟ੍ਰੇਨ ਚੱਲੂਗੀ, ਵੇਟ ਕਰ ਰਹੇ ਹਾਂ। ਲਓ ਜੀ, ਟ੍ਰੇਨ ਆਪਣੀ ਸਟਾਰਟ ਹੋ ਗਈ, ਤੁਰ ਪਈ ਆ। ਦੇਖ ਰਹੇ ਹੋ ਤੁਸੀਂ, ਟ੍ਰੇਨ ਚੱਲ ਰਹੀ ਆ ਆਪਣੀ ਹੁਣ, ਸਾਰੇ ਬੈਠੇ ਆ। ਮੈਂ ਚਲੋ ਟ੍ਰੇਨ 'ਚ ਫਾਇਦਾ, ਰੈਸਟ ਹੋ ਜਾਂਦੀ ਹੈ, ਇੰਨਾ ਕੁ ਫਾਇਦਾ ਹੈਗਾ ਟ੍ਰੇਨ 'ਚ, ਹੈ ਨਾ। ਬੱਸ ਥੋੜ੍ਹਾ ਔਖਾ ਹੁੰਦਾ ਬੰਦਾ, ਟ੍ਰੇਨ 'ਚ ਰੈਸਟ ਕਰ ਲੈਂਦਾ ਬੰਦਾ। ਸਾਡੀ ਨਹਿਰੂ ਰਾਣੀ ਗੁੱਸੇ ਹੋਈ ਬੈਠੀ ਆ, ਗੁੱਸੇ ਹੀ ਰਹਿੰਦੀ ਆ ਵੈਸੇ। ਲਓ ਜੀ, ਪਹੁੰਚ ਚੁੱਕੇ ਆਪਾਂ ਧੂਰੀ ਸਟੇਸ਼ਨ ਦੇ ਉੱਪਰ, ਗੱਡੀ ਖੜੀ ਹੈ ਜੀ। ਚਲੋ ਦੇਖਦੇ ਹਾਂ, ਖਾਣ ਪੀਣ ਦਾ ਲੈਂਦੇ ਹਾਂ ਕੋਈ ਪ੍ਰੋਗਰਾਮ ਬਣਾਉਂਦੇ ਹਾਂ ਮਾੜਾ ਮੋਟਾ, ਭੁੱਖ ਲੱਗ ਚੁੱਕੀ ਹੈ। ਸਟਾਲਾਂ ਲੱਗੀਆਂ ਨੇ ਰੇਹੜੀਆਂ। ਲਓ ਜੀ, ਇੱਕ ਹੋਰ ਆ ਗਿਆ ਸਟਾਪ। ਚੱਲਦੀ ਹੈ ਟ੍ਰੇਨ ਆਪਣੀ, ਦੇਖ ਰਹੇ ਹੋ ਤੁਸੀਂ। ਹਿੰਮਤਾਣਾ ਸਟੇਸ਼ਨ ਆ ਗਿਆ ਜੀ, ਦੇਖੋ। ਲਓ ਜੀ, ਕੁੱਪ ਸਟੇਸ਼ਨ ਤੋਂ ਚੱਲ ਚੁੱਕੇ ਆਪਾਂ ਅੱਗੇ। ਇਹ ਹੁਣ ਛੋਟਾ ਘੱਲੂਘਾਰਾ, ਘੱਲੂਘਾਰਾ। ਲਓ ਜੀ, ਪਹੁੰਚ ਚੁੱਕੇ ਹਾਂ ਅਹਿਮਦਗੜ੍ਹ ਮੰਡੀ। ਟ੍ਰੇਨ ਰੁਕੀ ਆ, ਪਾਣੀ ਵਗੈਰਾ ਭਰ ਲਈਏ ਆਪਾਂ। ਅਹਿਮਦਗੜ੍ਹ ਮੰਡੀ, ਇਹ ਅਹਿਮਦਗੜ੍ਹ ਮੰਡੀ ਦਾ ਰੇਲਵੇ ਸਟੇਸ਼ਨ ਅਹਿਮਦਗੜ੍ਹ।
ਇਹ ਆਪਣਾ ਡੱਬਾ ਜੀ। ਦੇਖੋ ਜੀ, ਇੱਥੇ ਹੁੰਦੇ ਨੇ ਆਪਣੇ ਮਾਲ ਗੱਡੀਆਂ ਲੋਡ। ਇਹ ਬਣਿਆ ਹੋਇਆ ਜੀ, ਇੱਥੇ ਸਾਰੇ ਗੱਡੀਆਂ ਨੇ, ਮਾਲ ਗੱਡੀਆਂ 'ਚ ਮਾਲ ਜਾਂਦਾ, ਇੱਥੋਂ ਲੋਡ ਹੁੰਦੀਆਂ। ਦੇਖੋ ਕੰਟੇਨਰ ਕਿਵੇਂ ਪਏ ਨੇ, ਦੇਖ ਰਹੇ ਹੋ ਤੁਸੀਂ, ਇੱਥੇ ਕੰਟੇਨਰ ਪਹੁੰਚ ਜਾਂਦੇ ਨੇ, ਜਦੋਂ ਮਾਲ ਗੱਡੀ 'ਚ ਲੋਡ ਹੋ ਕੇ ਅੱਗੇ ਜਾਂਦੇ ਨੇ। ਦੇਖ ਰਹੇ ਹੋ ਤੁਸੀਂ ਕੰਟੇਨਰ ਪਏ ਨੇ ਨਾ, ਇਹ ਸਾਰੇ ਮਾਲ ਗੱਡੀਆਂ 'ਚ ਲੋਡ ਹੋ ਕੇ ਜਾਣਗੇ। ਕੰਟੇਨਰ ਪਏ ਨੇ। ਇਹ ਖੜੀਆਂ JCB ਆ, ਇਹ ਲੋਡ ਕਰਦੇ ਨੇ ਇੱਧਰੋਂ। ਦੇਖੋ ਕਿਵੇਂ ਲੋਡ ਕਰਿਆ ਜਾ ਰਿਹਾ ਇਹ ਵੀ JCB ਭਾਈ, ਇਹ ਲੋਡ ਕਰਦੇ ਨੇ, ਇਸ ਤਰੀਕੇ ਨਾਲ ਕੰਟੇਨਰ ਇਕੱਠੇ ਕਰਦੇ ਨੇ ਤੇ ਗੱਡੀ 'ਚ ਲੋਡ ਕਰਿਆ ਜਾਂਦਾ। ਲਓ ਜੀ, ਖੜੀ ਆ ਇੱਕ ਹੋਰ ਭਾਈ ਟ੍ਰੇਨ, ਕਹਿੰਦੇ ਮਾਲ ਗੱਡੀ। ਲਓ ਜੀ, ਪਹੁੰਚ ਗਿਆ ਕਿਲ੍ਹਾ ਰਾਏਪੁਰ ਤੋਂ ਅੱਗੇ ਚੱਲ ਪਈ ਆ ਟ੍ਰੇਨ ਆਪਣੀ। ਇਹ ਹੈ ਜੀ ਕਿਲ੍ਹਾ ਰਾਏਪੁਰ ਦਾ ਸਟੇਸ਼ਨ, ਕਿਲ੍ਹਾ ਰਾਏਪੁਰ। ਲਓ ਜੀ, ਪਹੁੰਚ ਗਿਆ ਗਿੱਲ ਸਟੇਸ਼ਨ। ਬੰਦੇ ਆਪਣੇ ਸਾਰੇ ਉਤਰ ਗਏ। ਇਹ ਹੈ ਜੀ ਆਪਣਾ ਸਟੇਸ਼ਨ, ਆਪਾਂ ਉਤਰ ਚੁੱਕੇ ਆ, ਟ੍ਰੇਨ ਜਾ ਰਹੀ ਹੈ ਆਪਣੀ ਅੱਗੇ। ਲਓ ਜੀ, ਹੁਣ ਆਪਾਂ ਇੱਥੋਂ ਲਵਾਂਗੇ ਆਟੋ ਅੱਗੇ ਜਾਣ ਵਾਸਤੇ ਘਰੇ। ਲਓ ਜੀ, ਆਟੋ ਵਿੱਚ ਬੈਠ ਚੁੱਕੇ ਆ ਸਾਰੇ। ਦੋ ਆਟੋ ਕਰਾਏ ਸੀ, ਮੈਂ ਦੂਜੇ ਆਟੋ 'ਚ ਆ ਰਹੇ ਸੋਨੀ ਹੋਰੀ ਸਾਰੇ, ਗਗਨ ਹੋਰੀ ਦੂਜੇ ਆਟੋ 'ਚ ਬੈਠੇ ਆ, ਅਸੀਂ ਤੇ ਬੱਚੇ ਇੱਧਰ ਬਹਿ ਗਏ ਸੀਗੇ। ਤੇ ਜਾ ਰਹੇ ਹਾਂ ਜੀ, ਪਹੁੰਚ ਕੇ ਆਪਾਂ ਲੁਧਿਆਣੇ ਦੇ ਵਿੱਚ, ਯਾਨੀ ਕਿ ਗਿੱਲ ਨਹਿਰ ਦੇ ਉੱਪਰ। ਆਪਾਂ ਅੱਗੇ ਜਾਣਾ ਸ਼ਿਮਲਾਪੁਰੀ। ਇਹ ਗਿੱਲ ਨਹਿਰ ਦੇ ਉੱਪਰ ਜੋ ਪੁਲ ਬਣਿਆ ਹੋਇਆ, ਉਹ ਆ ਗਿਆ ਉੱਥੇ। ਇਹ ਆ ਗਈ ਗਿੱਲ ਨਹਿਰ। ਅੱਗੇ ਹੁਣ ਆਪਾਂ ਜਾਣਾ ਸ਼ਿਮਲਾਪੁਰੀ, ਜਿੱਥੇ ਸਾਡੀ ਮਾਸੀ ਦਾ ਘਰ ਹੈ। ਹੁਣ ਜਾ ਰਹੇ ਹਾਂ ਜੀ ਹੁਣ ਆਪਾਂ ਉੱਧਰ ਸ਼ਿਮਲਾਪੁਰੀ ਕਣੀ, ਕੁਆਲਿਟੀ ਚੌਂਕ 'ਚ। ਲਓ ਜੀ, ਵਿਆਹ ਵਾਲਾ ਘਰ ਆ ਚੁੱਕਿਆ ਹੈ। ਦੇਖ ਰਹੇ ਹੋ, ਇਹ ਘਰ ਹੈ ਜੀ ਵਿਆਹ ਵਾਲਾ, ਸਾਡੀ ਕੁੜੀ ਦਾ ਵਿਆਹ। ਲਓ ਜੀ, ਹੁਣ ਆਪਾਂ ਵਗ ਚੁੱਕੇ ਹਾਂ ਉੱਪਰ, ਟੈਂਟ ਲੱਗੇ ਹੋਏ ਨੇ, ਖਾਣ ਪੀਣ ਦਾ ਪ੍ਰੋਗਰਾਮ ਚੱਲ ਰਿਹਾ। ਭੁੱਖ ਲੱਗੀ ਹੋਈ ਸਵੇਰੇ ਸਾਰਿਆਂ ਨੂੰ, ਜਲਦੀ ਚੱਲੇ ਹੋਏ ਹਾਂ ਸਵੇਰੇ, ਬਹੁਤ ਭੁੱਖ ਲੱਗ ਰਹੀ ਸੀ। ਹੁਣ ਖਾਵਾਂ ਪੀਵਾਂਗੇ, ਪੇਟ ਪੂਜਾ ਕਰਾਂਗੇ। ਰਿਸ਼ਤੇਦਾਰ ਥੋੜ੍ਹੇ ਥੋੜ੍ਹੇ ਆਉਣੇ ਸਟਾਰਟ ਹੋ ਚੁੱਕੇ ਨੇ, ਪਹਿਲਾਂ ਅਸੀਂ ਆਏ ਹਾਂ ਵੈਸੇ। ਬਾਕੀ ਭਾਈ ਜਿਹੜੀ ਫੈਮਿਲੀ ਆ ਉਹ ਗਈ ਹੋਈ ਆ, ਕਿਉਂਕਿ ਅੱਜ ਪ੍ਰੋਗਰਾਮ ਸੀ ਉੱਥੇ ਪੈਲਸ, ਸਾਰੇ ਉੱਥੇ ਗਏ ਹੋਏ ਨੇ। ਸਾਡੀ ਇਕੱਲੀ ਵੱਡੀ ਮਾਸੀ ਜੀ ਘਰੇ ਸੀਗੇ, ਉਹ ਆਉਣਗੇ ਨੇ, ਅਸੀਂ ਪੇਟ ਪੂਜਾ ਕਰਾਂਗੇ। ਸਾਰੇ ਗਏ ਹੋਏ ਆ ਹਜੇ, ਫੰਕਸ਼ਨ ਸੀਗਾ। ਲਓ ਜੀ, ਆਪਾਂ ਕਰ ਰਹੇ ਹਾਂ ਪੇਟ ਪੂਜਾ, ਚਾਵਲ ਰੋਟੀ ਖਾ ਕੇ, ਪਨੀਰ, ਕੜਾਹੀ ਪਨੀਰ ਨਾਲ ਦਾਲ ਮੱਖਣੀ ਸਾਰੇ ਖਾ ਰਹੇ ਨੇ। ਦੇਖੋ, ਭੁੱਖ ਬਹੁਤ ਲੱਗ ਚੁੱਕੀ ਸੀ ਕਿਉਂਕਿ ਸਵੇਰੇ ਦੇ ਚੱਲੇ ਹੋਏ ਸੀ ਪਿੰਡੋਂ। ਸਾਰੇ ਖਾ ਰਹੇ ਆ।
ਛੱਪੜਾਂ ਤੇ ਗਈਆਂ ਨੀ,
ਲਓ ਜੀ, ਨਾਨਕਿਆਂ ਤੇ ਦਾਦਕਿਆਂ ਵੱਲੋਂ ਗੀਤ ਗਾਏ ਗਏ ਤੇ ਹੁਣ ਸ਼ਾਂਤ ਦਾ ਕੰਮ ਸਟਾਰਟ ਹੋ ਚੁੱਕਿਆ ਜੀ। ਪੰਡਤ ਜੀ ਸ਼ਾਂਤ ਕਰਨਗੇ ਸਾਰੇ। ਆਪਣਾ ਸੋਨੀ ਜੀ, ਮਾਸੀ ਦਾ ਮੁੰਡਾ, ਕਰਾਊਗਾ ਸ਼ਾਂਤ, ਕਿਉਂਕਿ ਨਾਨਕੇ ਥੋੜ੍ਹਾ ਲੇਟ ਹੋ ਗਏ, ਕੰਮ ਸੀ ਉਹਨਾਂ ਨੂੰ, ਨਹੀਂ ਪਹੁੰਚ ਸਕੇ ਟਾਈਮ ਤੇ, ਉਹ ਲੇਟ ਹੋ ਰਿਹਾ ਜੀ ਪ੍ਰੋਗਰਾਮ ਸਾਰਾ। ਅੱਗੇ ਪ੍ਰੋਗਰਾਮ ਫਿਰ ਸਾਰੀ ਲੇਟ ਹੁੰਦੀ ਸੀ, ਤਾਂ ਕਰਕੇ ਫਿਰ ਸੋਨੀ ਦੀ ਡਿਊਟੀ ਲਾਈ ਗਈ, ਕਿਉਂਕਿ ਇਹ ਵੀ ਮਾਮੇ ਮਾਸੀ ਦੇ ਮੁੰਡੇ ਵੀ ਨਾਨਕਿਆਂ 'ਚ ਆਉਂਦੇ ਹੁੰਦੇ ਨੇ, ਤਾਂ ਕਰਕੇ। ਵੈਸੇ ਤਾਂ ਅਸੀਂ ਵੀ ਨਾਨਕਿਆਂ 'ਚ ਆਉਂਦੇ ਹਾਂ, ਪਰ ਸਾਡੀ ਡਬਲ ਰਿਸ਼ਤੇਦਾਰੀ ਹੈ, ਸਾਡਾ ਗੋਤ ਜਿਹੜਾ ਇੱਕੋ ਹੀ ਹੈ, ਗੋਤਰ ਇੱਕੋ ਹੀ ਹੈ ਸਾਡਾ, ਇਸ ਕਰਕੇ ਅਸੀਂ ਨਹੀਂ ਕਰਾ ਸਕਦੇ ਸੀ, ਤਾਂ ਕਰਕੇ ਸੋਨੀ ਦੀ ਡਿਊਟੀ ਲਾਈ ਗਈ। ਤੇ ਦੇਖੀ ਚੱਲਿਓ, ਨਾਲ ਦੀਆਂ ਤੁਹਾਨੂੰ ਦਿਖਾਵਾਂਗੇ ਆਪਾਂ ਸਾਰਾ ਵਲੌਗ, ਬਣੇ ਰਹੋ। ਕਿਹਦੇ ਕਿਹਦੇ ਸ਼ਾਂਤ ਕਰਾਉਂਦੇ ਨੇ ਵਿਆਹ 'ਚ, ਉਹ ਵੀ ਦੱਸਿਓ ਕਮੈਂਟ ਕਰਕੇ, ਕੌਣ ਨਹੀਂ ਕਰਾਉਂਦਾ ਦੱਸਿਆ ਕਰੋ। ਸਾਰੀ ਤਿਆਰੀ ਵਿਆਰੀ ਪੰਡਤ ਜੀ ਵੱਲੋਂ ਹੋ ਰਹੀ ਆ ਵਿਧੀ ਵਿਧਾਨ ਮੁਤਾਬਕ। ਤੁਹਾਨੂੰ ਦਿਖਾਵਾਂਗੇ ਸਾਰਾ ਵਲੌਗ, ਬਣੇ ਰਹੋ, ਨਾਲ ਸ਼ੇਅਰ ਜ਼ਰੂਰ ਕਰੀ ਚੱਲਿਓ ਤੇ ਕਮੈਂਟ ਕਰਕੇ ਅੱਗੇ ਦੱਸੀ ਵੀ ਜਾਇਆ ਕਰੋ। ਲਓ ਜੀ, ਪੰਡਤ ਜੀ ਸਾਰੀ ਤਿਆਰੀ ਕਰਦੇ ਹੋਏ ਸ਼ਾਂਤ ਦੀ। ਦੇਖੋ ਨਾਲੇ ਕਿਹਨੇ ਕਿਹਨੇ ਪਤਾ ਇਹ ਚੀਜ਼ਾਂ ਬਾਰੇ, ਉਹ ਵੀ ਦੱਸਿਆ ਕਰੋ, ਨਹੀਂ ਪਤਾ ਉਹ ਵੀ ਦੱਸਿਆ ਕਰੋ। ਤਿਆਰੀ ਤਕਰੀਬਨ ਮੁਕੰਮਲ ਹੋ ਚੁੱਕੀ ਆ, ਸ਼ਾਂਤ ਸਟਾਰਟ ਹੋਊਗੀ, ਦਿਖਾਵਾਂਗੇ, ਬਣੇ ਰਹੋ, ਅੱਗੇ ਅੱਗੇ ਦੇਖੀ ਚੱਲਿਓ ਤੇ ਨਾਲ ਸ਼ੇਅਰ ਜ਼ਰੂਰ ਕਰੀ ਚੱਲਿਓ।
मंत्रमूलं गुरुवाक्यं मोक्षमूलं गुरुकृपा। गुरु ब्रह्मा गुरु विष्णु गुरुदेवो महेश्वर। गुरुर्साक्षात् परं ब्रह्मा। गंधलेपनं तिलक करो, टिक्का तिलकं समर्पयामि। तान समर्पयामि, अक्षत पूजयामि। नैवेद्यं मिठा लाल वंदनं ताम्बूलं पुंगीफलं धूप दीपाग्रह समर्पयामि। हाथ में फूल ले भाई, ध्यान करो। ओम यम अर्घ्यम शुद्ध वस्त्रं समर्पयामि। यज्ञोपवीतं परमं प्रीतं सुकेश यज्ञोपवीत समर्पयामि। गंधलेपनं समर्पयामि। गंध ते गंधानि समर्पयामि। अक्षतान् समर्पयामि। नैवेद्यं मिठा खंड चंदनं पंचमेवा लौंग इलायची तांबूलं पुंगी फलं पुष्पमाला नाना पुष्पाणि आग्रह समर्पयामि।
धूप दीप प्रदर्शयामि। हाथ में फूल भाई ध्यान करो। ओम तदेव लग्नं सुदिनं तदेव ताराबलं चन्द्रबलं तदेव विद्याबलं दैवं तदेव लक्ष्मी।
ਭਾਈ ਦੇਖੋ ਸਾਹਮਣੇ, ਮੈਮ ਸਾਹਮਣੇ ਦੇਖਿਓ, ਇਸ ਸਾਈਡ, ਤੁਸੀਂ ਸਾਹਮਣੇ ਦੇਖਿਓ। ਥੋੜੀ ਗਰਦਨ ਸਿੱਧੀ ਕਰੋ ਥੋੜੀ ਜਿਹੀ। ਓਕੇ।
शन्नो देवीरभीष्टाय आपो भवन्तु मिश्राय नमः स्वाहा। तया नक्षत्रे भागवते सकल विश्वेन्द्राय नमः स्वाहा। ओम मालिकां विदधति पद्मासने संस्थितां वंदे तां परमेश्वरी भगवती बुद्धिप्रदां शारदां स्वाहा। ब्रह्मा मुरारी त्रिपुरान्तकारी भानु शचि सुतो बुधश्च गुरुश्च शुक्रः शनि राहु सर्वे ग्रहाः शांति शांति शांतिकरा भवन्तु।
ਅੰਦਰ ਪਏ ਹੋਣੇ।
वेत्रधारं
ਸਾਹਮਣੇ, ਸਾਹਮਣੇ।
थोड़ा।
ਲਓ ਜੀ, ਸ਼ਾਂਤ ਮੁਕੰਮਲ ਹੋ ਚੁੱਕੀ ਹੈ ਤੇ ਨਾਨਕੇ ਹੁਣ ਪਹੁੰਚ ਚੁੱਕੇ ਨੇ। ਸਾਡੇ ਨਾਨਕੇ ਨੇ ਭਾਈ, ਸਾਡੀ ਛੋਟੀ ਮਾਮੀ, ਸਾਡਾ ਗੱਗੀ ਤੇ ਗੱਗੀ ਦੀ ਵਾਈਫ, ਬੱਚਾ ਤੇ ਬੱਬੀ ਦਾ ਮੁੰਡਾ, ਇਹ ਪਹੁੰਚੇ ਹੋਏ ਨੇ। ਲੇਟ ਹੋ ਗਏ ਵੈਸੇ, ਸ਼ਾਂਤ ਇਹਨਾਂ ਨੇ ਕਰਾਉਣੀ ਸੀ, ਪਰ ਆਏ ਲੇਟ। ਤੇ ਮਾਸੀ ਇਹਨਾਂ ਦਾ ਹੁਣ ਸਵਾਗਤ ਕਰਨਗੇ ਕਾਰ ਵਿਹਾਰ ਕਰਕੇ। ਇਹ ਸਾਡਾ ਬਿਨੇ USA, ਉਹਦੀ ਮਾਸੀ ਦਾ ਲੜਕਾ ਭਾਈ ਇਹ। ਤੇ ਸਾਰੇ ਬਸ ਹੁਣ ਤਿਆਰੀ ਹੈ ਜੀ। ਦੋਸਤੋ, ਆਪਣੇ ਬਲੌਗ ਦੀ ਸਮਾਪਤੀ ਹੈ ਭਾਈ। ਅੱਜ ਆਪਾਂ ਪਹੁੰਚ ਚੁੱਕੇ ਹਾਂ ਵਿਆਹ 'ਚ, ਨਾਲ ਸਾਂਤ ਕਰਾਉਣ ਦੀ ਜਿਹੜੀ ਤੁਹਾਨੂੰ ਦਿਖਾਇਆ ਪ੍ਰੋਗਰਾਮ। ਤੇ ਇਹ ਬਲੌਗ ਦੀ ਸਮਾਪਤੀ ਹੈ। ਅਗਲਾ ਬਲੌਗ ਆਪਣਾ ਆਊਗਾ ਜਾਗੋ ਵਾਲਾ, ਉਹ ਵੀ ਕਰਾਂਗੇ ਸ਼ੂਟ, ਦਿਖਾਵਾਂਗੇ ਤੁਹਾਨੂੰ। ਬਣੇ ਰਹੋ ਆਪਣੇ ਬਲੌਗ ਨਾਲ। ਤੇ ਬਲੌਗ ਆਪਣਾ ਸਮਾਪਤ ਹੈ। ਅੱਗੇ ਸ਼ੇਅਰ ਕਰਿਓ, ਲਾਈਕ, ਕਮੈਂਟ ਕਰਿਓ। ਧੰਨਵਾਦ ਜੀ। ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ।